ਸਤਿ ਸ੍ਰੀ ਅਕਾਲ, ਮੈਂ ਹਾਂ Chanchal Manohar Singh. ਤੁਸੀਂ ਦੇਖ ਰਹੇ ਹੋ amritparsar। Amritparsar ਦੇ ਵਿਸ਼ਵ ਪੱਧਰ ਵਿੱਚ ਫੈਲੇ ਹੋਏ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਅਸੀਂ ਆਪਣੇ ਦਰਸ਼ਕਾਂ ਨਾਲ ਸਾਂਝ ਪਵਾ ਰਹੇ ਹਾਂ ਤਖਤ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਨੇ ਅੱਜ ਸਵੇਰੇ ਹੀ ਅੰਮ੍ਰਿਤਸਰ ਵਿੱਚ ਇੱਕ ਪ੍ਰੈਸ ਨਾਲ ਹੋਈ ਮਿਲਣੀ ਵਿੱਚ ਬੜੀ ਸਪਸ਼ਟ ਚੇਤਾਵਨੀ ਦੇ ਦਿੱਤੀ ਹੈ ਬਾਦਲ ਅਕਾਲੀ ਦਲ ਨੂੰ ਤੇ ਉਹਨਾਂ ਦੇ ਲੀਡਰਾਂ ਨੂੰ। ਉਹਨਾਂ ਨੇ ਸਪਸ਼ਟ ਕਰਤਾ ਹੈ ਕਿ 2 ਦਸੰਬਰ ਨੂੰ ਜੋ ਵੀ ਹੁਕਮਨਾਮੇ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਅਨਾਉਂਸ ਕੀਤੇ ਗਏ ਹਨ, ਜਾਰੀ ਕੀਤੇ ਗਏ ਹਨ, ਆਦੇਸ਼ ਜਾਰੀ ਕੀਤੇ ਗਏ ਹਨ, ਉਹਨਾਂ ਨੂੰ ਇਨ ਬਿਨ ਲਾਗੂ ਕੀਤਾ ਜਾਏ ਜਲਦੀ ਤੋਂ ਜਲਦੀ। ਔਰ ਉਹਨਾਂ ਨੇ ਆਪਣੇ ਪ੍ਰੈਸ ਨਾਲ ਹੋਏ ਇਸ ਮੁਲਾਕਾਤ ਕਹਿ ਲਈਏ ਜਾਂ ਅਚਨਚੇਤੀ ਹੋਈ ਇੱਕ ਮਿਲਣੀ ਵਿੱਚ ਇਹ ਵੀ ਕਿਹਾ ਕਿ ਜਿੰਨੇ ਵੀ ਅਸਤੀਫੇ ਉਹ ਜਲਦੀ ਤੋਂ ਜਲਦੀ ਕਬੂਲ ਕੀਤੇ ਜਾਣ, ਕਿਉਂਕਿ ਬਹੁਤ ਸਾਰੇ ਲੀਡਰਾਂ ਨੇ, ਜਿਨ੍ਹਾਂ ਵਿੱਚ ਦਲਜੀਤ ਸਿੰਘ ਚੀਮਾ ਵੀ ਹੈ ਔਰ ਸੁਖਬੀਰ ਬਾਦਲ ਵੀ ਹੈ ਔਰ ਅਨਿਲ ਜੋਸ਼ੀ ਵੀ ਹੈ ਔਰ ਐਨ ਕੇ ਸ਼ਰਮਾ, ਇਹ ਦੋਨੋਂ ਸਾਬਕਾ ਮੰਤਰੀ ਆ, ਅਕਾਲੀ ਦਲ ਕੈਬਨਿਟ 'ਚ ਰਹੇ ਬਾਦਲ, ਪ੍ਰਕਾਸ਼ ਸਿੰਘ ਬਾਦਲ ਸਮੇਂ। ਇਹਨਾਂ ਸਾਰਿਆਂ ਦੇ ਅਸਤੀਫੇ ਜਲਦੀ ਤੋਂ ਜਲਦੀ ਮਨਜ਼ੂਰ ਹੋਣੇ ਚਾਹੀਦੇ ਹਨ। ਚਾਹੇ ਜਥੇਦਾਰ ਸਾਹਿਬ ਨੇ ਇਹਨਾਂ ਵਿਅਕਤੀਆਂ ਦੇ ਨਾਂ ਨਹੀਂ ਲਏ, ਪਰ ਇਹ ਨਾਂ ਮੈਂ ਤੁਹਾਨੂੰ ਦੱਸ ਰਿਹਾ ਕਿ ਇਹਨਾਂ ਨੇ ਉਸ ਵੇਲੇ ਅਸਤੀਫੇ ਦਿੱਤੇ। ਐਨ ਕੇ ਸ਼ਰਮਾ ਤੇ ਅਨਿਲ ਜੋਸ਼ੀ ਨੇ ਤਾਂ ਆਪਣੇ ਜੋ ਅਸਤੀਫੇ ਦਿੱਤੇ ਉਹਨਾਂ ਵਿੱਚ ਅਕਾਲ ਤਖਤ ਦੇ ਜਥੇਦਾਰ ਜੀ ਦਾ ਸਿੱਖ ਸਿਆਸਤ ਵਿੱਚ ਯਾਨੀ ਕਿ ਜੋ ਹੁਕਮਨਾਮਿਆਂ ਰਾਹੀਂ ਆਦੇਸ਼ ਜਾਰੀ ਕੀਤੇ ਨੇ, ਉਹਨਾਂ ਦੀ ਵੀ ਉਹਨਾਂ ਨੇ ਕਿੰਤੂ ਪਰੰਤੂ ਕੀਤਾ। ਦੋਨਾਂ ਨੇ, ਅਨਿਲ ਜੋਸ਼ੀ ਤੇ ਐਨ ਕੇ ਸ਼ਰਮਾ ਨੇ, ਉਹਨਾਂ ਨੇ ਕਿਹਾ ਕਿ ਹੁਣ ਇਹ ਪਾਰਟੀ ਸੈਕੂਲਰ ਨਹੀਂ ਰਹਿ ਗਈ, ਫਿਰਕਾ ਪ੍ਰਸਤ ਹੋ ਗਈ ਹੈ, ਇਸ ਕਰਕੇ ਉਹ ਇਹਦੇ ਵਿੱਚ ਘੁਟਨ ਮਹਿਸੂਸ ਕਰਦੇ ਨੇ ਅਤੇ ਛੱਡਣਾ ਚਾਹੁੰਦੇ ਨੇ ਔਰ ਇਹ ਉਹਨਾਂ ਦੇ ਅਸਤੀਫੇ ਨੇ ਕਬੂਲ ਕੀਤੇ ਜਾਣ। ਸੋ ਉਹਨਾਂ ਦੇ ਅਸਤੀਫੇ ਹੁਣ ਤਾਂ ਕਬੂਲ ਕਰਨੇ ਹੀ ਪੈਣੇ, ਕਿਉਂਕਿ ਜੋ ਤੇਵਰ ਅੱਜ ਦੇਖਣ 'ਚ ਮਿਲੇ ਗਿਆਨੀ ਰਘਬੀਰ ਸਿੰਘ ਜੀ ਦੇ, ਉਹਨਾਂ ਤੋਂ ਬੜਾ ਸਪਸ਼ਟ ਹੈ ਕਿ ਉਹ ਇਸ ਗੱਲ ਤੇ ਬਿਲਕੁਲ ਹੀ ਸਪਸ਼ਟ ਅਤੇ ਕਲੀਅਰ ਹਨ ਕਿ ਬਈ ਇਹ ਜੋ ਹੁਕਮਨਾਮੇ 2 ਦਸੰਬਰ ਨੂੰ ਜਾਰੀ ਕੀਤੇ ਗਏ, ਇਹਨਾਂ ਉੱਪਰ ਤੁਰੰਤ ਹੀ ਲੀਡਰ, ਅਕਾਲੀ ਲੀਡਰ ਲਾਗੂ ਕਰਨ ਇਹਨਾਂ ਨੂੰ। ਔਰ ਸੁਖਬੀਰ ਬਾਦਲ ਦਾ ਅਸਤੀਫਾ ਤਾਂ ਟੰਗਿਆ ਹੋਇਆ ਘੁੰਮ ਰਿਹਾ, ਜਿਵੇਂ ਕਿ ਲਾਟੂ ਘੁੰਮਦਾ, ਉਹ ਵੀ ਕਬੂਲ ਕਰਨਾ ਪੈਣਾ। ਔਰ 7 ਮੈਂਬਰੀ ਕਮੇਟੀ ਜਿਹੜੀ ਹੈ, ਜਿਸ ਨੇ ਕਿ ਨਵੀਂ ਭਰਤੀ ਕਰਨੀ ਹੈ ਡੈਲੀਗੇਟਸ ਦੀ, ਉਹਦਾ ਵੀ ਕਾਰਜ ਆਰੰਭ ਕਰਨਾ ਪੈਣਾ। ਇਹ ਚੇਤਾਵਨੀ ਅੱਜ ਵਾਲੀ ਐਸਜੀਪੀਸੀ ਦੇ ਪ੍ਰਧਾਨ ਐਡਵੋਕੇਟ ਰਜਿੰਦਰ ਸਿੰਘ ਧਾਮੀ ਨੂੰ ਵੀ ਹੈ। ਧਾਮੀ ਜੀ ਵੀ ਇਸ 2 ਤਰੀਕ ਵਾਲੇ ਹੁਕਮਨਾਮੇ, 2 ਦਸੰਬਰ ਵਾਲੇ ਨੂੰ ਪੂਰੀ ਤਰ੍ਹਾਂ ਲਾਗੂ ਨਹੀਂ ਕਰ ਰਹੇ। ਉਹ ਵੀ ਬਾਦਲ ਦਲੀਆਂ ਨਾਲ ਰਲੇ ਹੋਏ ਹਨ, ਇਹ ਮੈਂ ਤੁਹਾਨੂੰ ਦੱਸ ਰਿਹਾ, ਕਿਉਂਕਿ ਬਹੁਤ ਸਾਰੀਆਂ ਜਿਹੜੀਆਂ ਕਾਰਵਾਈਆਂ ਕਰਨੀਆਂ ਸੀ ਉਹ ਹਰਜਿੰਦਰ ਸਿੰਘ ਧਾਮੀ ਨੇ ਕਰਨੀ ਸੀ। 7 ਮੈਂਬਰੀ ਕਮੇਟੀ ਨੂੰ ਪ੍ਰਕਿਰਿਆ ਵਿੱਚ ਲਿਆਉਣਾ ਸੀ ਅਤੇ ਕਿਉਂਕਿ ਹੁਣ ਸਭ ਕੁਝ ਡਿਜ਼ੋਲਵ ਹੋ ਚੁੱਕਾ ਹੈ, ਤਾਂ ਉਸ ਵੱਲੋਂ ਜਿਹੜੀ ਇਹ ਡੈਲੀਗੇਸ਼ਨ ਦੀ ਮੈਂਬਰਸ਼ਿਪ ਆਰੰਭਣੀ ਸੀ। ਔਰ ਅਕਾਲ ਤਖਤ ਸਾਹਿਬ ਜੀ ਤੋਂ 5 ਸਿੰਘ ਸਾਹਿਬਾਨਾਂ ਨੇ ਆਦੇਸ਼ ਜਾਰੀ ਕੀਤਾ ਹੈ ਕਿ ਹਰ ਡੈਲੀਗੇਸ਼ਨ ਦਾ ਉਹਦੇ ਨਾਲ ਆਧਾਰ ਕਾਰਡ ਵੀ ਲੱਗੇ, ਜਾਲੀ ਮੈਂਬਰਸ਼ਿਪ ਨਹੀਂ ਬਣਾਉਣ ਦਿੱਤੀ ਜਾਏਗੀ। ਸੋ ਅਕਾਲੀ ਦਲ ਇਸ ਗੱਲ ਤੋਂ ਡਰਦਾ, ਬਾਦਲ ਦਾ ਗਰੁੱਪ ਇਸ ਗੱਲ ਤੋਂ ਭੈ ਖਾਂਦਾ ਕਿ ਨਵੀਂ ਮੈਂਬਰਸ਼ਿਪ ਬਣਾਉਣ ਵਿੱਚ ਉਹਨਾਂ ਨੂੰ ਆਪਣੇ ਵਚਨਬੱਧ ਕਮਿਟਡ ਮੈਂਬਰ ਲੱਭਣੇ ਪੈਣਗੇ, ਜੋ ਔਖੇ ਹਨ ਜਾਂ ਨਹੀਂ ਇਹ ਤਾਂ ਸਮਾਂ ਦੱਸੇਗਾ, ਕਿਉਂਕਿ ਬਾਕੀ ਵੀ ਕਮੇਟੀ ਮੈਂਬਰ ਇਸ ਨੂੰ ਨਵੀਂ ਮੈਂਬਰਸ਼ਿਪ ਨੂੰ ਬਣਾਉਣਗੇ, ਡਰਾਈਵ ਚੱਲੇਗੀ, ਕਿਉਂਕਿ ਇਹਦੇ ਵਿੱਚ 3 ਮੈਂਬਰ ਬਾਦਲ ਦਲੀਆਂ ਨੂੰ ਪਸੰਦ ਨਹੀਂ। ਉਹ ਮੈਂਬਰ ਹਨ ਗੁਰਪ੍ਰਤਾਪ ਸਿੰਘ ਵਡਾਲਾ, ਉਹ ਮੈਂਬਰ ਹਨ ਬੀਬੀ ਸਤਵੰਤ ਕੌਰ ਅਤੇ ਇੱਕ ਸੀਨੀਅਰ ਐਸਜੀਪੀਸੀ ਦੇ ਮੈਂਬਰ ਹਨ ਲੁਧਿਆਣੇ ਤੋਂ। ਸੋ ਇਹ 4-3 ਦੀ ਰੇਸ਼ੋ ਹੈ। 4 ਮੈਂਬਰ ਜਿਹੜੇ ਹਨ ਉਹ ਬਾਦਲ ਦਲੀਆਂ ਦੇ ਹਨ ਔਰ ਹਰਜਿੰਦਰ ਸਿੰਘ ਧਾਮੀ ਵੀ ਬਾਦਲ ਬਲੀਆਂ ਨਾਲ ਹੀ ਆਪਣਾ ਸੁਰ ਰਲਾਉਂਦੇ ਹਨ। ਔਰ ਇਸ ਅੱਜ ਦੀ ਵਾਰਨਿੰਗ ਤੋਂ ਬਾਅਦ ਅਕਾਲੀ ਦਲ ਵਿੱਚ ਕੰਬਣੀ ਛਾ ਰਹੀ ਹੈ ਔਰ ਇਹ ਪਤਾ ਲੱਗਾ ਹੈ ਕਿ ਬੜੀ ਘਬਰਾਹਟ ਵਿੱਚ ਚੰਡੀਗੜ੍ਹ 'ਚ ਲੀਡਰ ਇਕੱਠੇ ਹੋਏ ਹਨ ਕੁਝ ਬਾਦਲ ਦਲੀਏ, ਤੇ ਇਸ ਤੇ ਵਿਚਾਰ ਕਰ ਰਹੇ ਹਨ ਕਿ ਹੁਣ ਕੀ ਕਰੀਏ। ਦੂਸਰੀ ਜਿਹੜੀ ਗੱਲ ਉਹਨਾਂ ਨੇ ਖੁੱਲ੍ਹ ਕੇ ਕੀਤੀ ਹੈ ਉਹਨਾਂ ਨੇ ਕਿਹਾ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਜਥੇਦਾਰ ਦਮਦਮਾ ਸਾਹਿਬ ਜੀ ਦੇ, ਉਹਨਾਂ ਵਿਰੁੱਧ ਕਮੇਟੀ ਇਨਕੁਆਇਰੀ ਨਹੀਂ ਕਰ ਸਕਦੀ, ਉਹਦੇ ਅਧਿਕਾਰ ਖੇਤਰ 'ਚ ਹੀ ਨਹੀਂ ਹੈਗਾ ਜਿਹੜੀ ਤਿੰਨ ਮੈਂਬਰੀ ਕਮੇਟੀ ਬਣਾਈ ਹੈ। ਔਰ ਉਹਨਾਂ ਨੇ ਅੱਜ ਇਹ ਗੱਲ ਵੀ ਜਨਤਕ ਕੀਤੀ ਹੈ ਕਿ ਜਿਸ ਦਿਨ ਕਮੇਟੀ ਬਣੀ ਸੀ, ਉਸ ਦਿਨ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ ਆਪਣੀ ਇਸ ਗੱਲ ਤੇ ਨਾਰਾਜ਼ਗੀ ਜਤਾਈ ਸੀ ਕਿ ਉਹਨਾਂ ਨੂੰ ਇਹ ਗੱਲ ਬਿਲਕੁਲ ਠੀਕ ਨਹੀਂ ਲੱਗਦੀ, ਕਿਉਂਕਿ ਕਿਸੇ ਵੀ ਜਥੇਦਾਰ ਸਾਹਿਬਾਨ ਬਾਰੇ ਜਿਹੜੀ ਇਨਕੁਆਇਰੀ ਕਰਨ ਦਾ ਅਧਿਕਾਰ ਹੈ, ਉਹ ਤਖਤ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਕੋਲ ਹੈ। ਔਰ ਇਸ ਗੱਲ ਨੂੰ ਅੱਗੇ ਵਧਾਉਂਦਿਆਂ ਹੋਇਆਂ ਉਹਨਾਂ ਨੇ ਸਪਸ਼ਟ ਕਰ ਦਿੱਤਾ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਤਖਤ ਸ੍ਰੀ ਦਮਦਮਾ ਸਾਹਿਬ ਤੇ ਪੰਜ ਪਿਆਰਿਆਂ ਦੀ ਮੌਜੂਦਗੀ 'ਚ ਔਰ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਪੇਸ਼ ਹੋ ਕੇ ਜਨਤਕ ਤੌਰ ਤੇ ਇਸ ਗੱਲ ਤੋਂ ਉਹਨਾਂ ਨੇ ਡਿਨਾਈ ਕੀਤਾ, ਇਸ ਗੱਲ ਨੂੰ ਝੂਠਾ ਦੱਸਿਆ ਕਿ ਉਹਨਾਂ ਉੱਪਰ ਜੋ ਦੋਸ਼ ਲੱਗੇ ਹਨ, ਉਹ ਸਾਰੇ ਝੂਠੇ ਹਨ ਔਰ ਉਹਨਾਂ ਨੂੰ ਬਦਨਾਮ ਕਰਨ ਲਈ ਇਹ ਦੋਸ਼ ਲਾਏ ਜਾ ਰਹੇ ਹਨ, ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ। ਔਰ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਇਹ ਵੀ ਸਪਸ਼ਟ ਕਰ ਦਿੱਤਾ ਕਿ ਮੁਕਤਸਰ ਦੇ ਜੋ ਬਾਦਲ ਦਲੀਏ ਲੀਡਰ ਹਨ, ਇਹ ਜੋ ਉਹਨਾਂ ਉੱਪਰ ਘਿਨਾਉਣੇ ਦੋਸ਼ ਲਾਏ ਜਾ ਰਹੇ ਹਨ, ਇਹ ਉਹਨਾਂ ਦੀ ਕਾਰਵਾਈ ਹੈ। ਚਾਹੇ ਉਹਨਾਂ ਨੇ ਨਾਂ ਨਹੀਂ ਲਿਆ, ਪਰ ਸਭ ਨੂੰ ਪਤਾ ਹੈ ਕਿ ਮੁਕਤਸਰ ਦਾ ਬਾਦਲ ਦਲੀਆ ਕਿਹੜਾ ਲੀਡਰ ਹੈ। ਉਹ ਐਮਐਲਏ ਦੀ ਇਲੈਕਸ਼ਨ ਵੀ ਹੁਣੇ ਹੀ ਹਾਰਿਆ। ਸੋ ਇਹ ਕਹਿਣ ਤੋਂ ਉਹਨਾਂ ਦਾ ਭਾਵ ਬੜਾ ਸਪਸ਼ਟ ਹੈ ਕਿ ਜੇਕਰ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਪੰਜ ਪਿਆਰਿਆਂ ਦੀ ਹਜ਼ੂਰੀ 'ਚ ਆਪਣੀ ਸਪਸ਼ਟੀਕਰਨ ਦੇ ਦਿੱਤਾ ਹੈ, ਤਾਂ ਫਿਰ ਕਹਿੰਦੇ ਇਨਕੁਆਇਰੀ ਦੀ ਕੀ ਲੋੜ ਹੈ? ਕੋਈ ਲੋੜ ਨਹੀਂ ਇਨਕੁਆਇਰੀ ਦੀ, ਮਸਲਾ ਹੱਲ ਹੋ ਗਿਆ, ਉਹਨਾਂ ਨੇ ਆਪਣਾ ਸਪਸ਼ਟੀਕਰਨ ਦੇ ਦਿੱਤਾ ਹੈ।
ਪਾਵਨ ਪਵਿੱਤਰ ਸਥਾਨ ਤੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਪੰਜ ਪਿਆਰੇ ਸਾਹਿਬਾਨ ਦੀ ਮੌਜੂਦਗੀ ਦੇ ਵਿੱਚ ਔਰ ਸੰਗਤ ਦੀ ਹਾਜ਼ਰੀ ਦੇ ਵਿੱਚ ਮੈਂ ਕੁਝ ਗੱਲਾਂ ਆਪਣੇ ਸਤਿਗੁਰੂ ਨਾਲ ਸਾਂਝੀਆਂ ਕਰਨਾ ਚਾਹੁੰਦਾ। ਆਪ ਜਾਣਦੇ ਹੋ ਕਿ 2 ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਪੰਜ ਸਿੰਘ ਸਾਹਿਬਾਨ ਨੇ, ਜਿਨ੍ਹਾਂ ਦੇ ਵਿੱਚ ਮੈਂ ਵੀ ਸ਼ਾਮਲ ਸੀ, ਇੱਕ ਫੈਸਲਾ ਕੀਤਾ। ਉਸ ਤੋਂ ਬਾਅਦ ਇੱਕ ਵਿਸ਼ੇਸ਼ ਟੋਲੇ ਵੱਲੋਂ ਮੈਨੂੰ ਬਹੁਤ ਭੱਦੇ ਢੰਗ ਦੇ ਨਾਲ ਟਰੋਲ ਕੀਤਾ ਗਿਆ ਔਰ ਇੱਕ ਵਿਅਕਤੀ ਮੁਕਤਸਰ ਦਾ ਰਹਿਣ ਵਾਲਾ, ਉਹਨੂੰ ਮੇਰੇ ਖਿਲਾਫ ਵੱਖ-ਵੱਖ ਟੀਵੀ ਚੈਨਲਾਂ ਦੇ ਉੱਤੇ ਪੇਸ਼ ਕੀਤਾ ਗਿਆ ਤੇ ਜਿਹੜੇ ਦੋਸ਼ ਉਸ ਵਿਅਕਤੀ ਨੇ ਮੇਰੇ ਤੇ ਲਾਏ, ਮੈਂ ਉਹਨਾਂ ਦੋਸ਼ਾਂ ਦਾ ਖੁਲਾਸਾ ਅੱਜ ਪੰਜ ਪਿਆਰੇ ਸਾਹਿਬਾਨ ਤੇ ਸੰਗਤ ਦੀ ਹਾਜ਼ਰੀ 'ਚ ਤਖਤ ਸ੍ਰੀ ਦਮਦਮਾ ਸਾਹਿਬ ਦੇ ਇਸ ਸਥਾਨ ਤੋਂ ਆਪਣੇ ਸਤਿਗੁਰੂ ਨਾਲ ਸਾਂਝਾ ਕਰਨਾ ਚਾਹੁੰਦਾ। ਇਹ 2006-7 ਦਾ ਮਾਮਲਾ ਹੈ। ਉਹਨੇ ਪਹਿਲਾ ਦੋਸ਼ ਲਾਇਆ ਕਿ ਮੈਂ ਉਸ ਵਿਅਕਤੀ ਦਾ ਵਿਚੋਲਾ ਸੀ। ਸਤਿਗੁਰੂ ਜੀ, ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ, ਆਪ ਜਾਣਦੇ ਹੋ ਕਿ ਮੈਂ ਉਸ ਵਿਅਕਤੀ ਦਾ ਵਿਚੋਲਾ ਨਹੀਂ ਸੀ। ਜੇ ਮੈਂ ਵਿਚੋਲਾ ਹੋਇਆ ਜਾਂ ਹੋਵਾਂ ਤਾਂ ਸਤਿਗੁਰੂ ਮੈਂ ਤੇਰੇ ਦਰ ਦਾ ਦੇਣਦਾਰ ਹਾਂ। ਮੇਰੇ ਸਹੁਰੇ ਪਰਿਵਾਰ ਨੇ ਪੁੱਛਿਆ ਜ਼ਰੂਰ ਸੀ ਕਿ ਲੜਕਾ ਠੀਕ ਹੈ, ਅਸੀਂ ਰਿਸ਼ਤਾ ਕਰ ਦਈਏ। ਮੈਂ ਕਿਹਾ ਕਰ ਦਿਓ, ਵਧੀਆ ਲੜਕਾ ਹੈ। ਦੂਸਰਾ, ਉਹਨੇ ਮੇਰੇ ਤੇ ਦੋਸ਼ ਲਾਇਆ ਕਿ ਮੈਂ ਪਹਿਲਾਂ ਵੀ ਬਹੁਤ ਕੰਪਲੇਂਟਾਂ ਕੀਤੀਆਂ ਸੀ। ਮੈਂ ਸਤਿਗੁਰੂ ਜੀ ਆਪ ਜੀ ਦੀ ਸੰਗਤ ਨੂੰ ਇਹ ਦੱਸਣਾ ਚਾਹੁੰਦਾ ਕਿ 2007 ਦੇ ਵਿੱਚ ਉਸਨੇ ਇੱਕ ਕੰਪਲੇਂਟ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦਿੱਤੀ ਸੀ, ਸਾਡੇ ਕਿਸੇ ਰਿਸ਼ਤੇਦਾਰ ਦੀ ਚੁੱਕ ਚਾ ਕੇ, ਤੇ ਉਸ ਦਰਖਾਸਤ ਦੇ ਉੱਤੇ ਫਲਾਈਂਗ ਵਿਭਾਗ ਨੇ ਪੜਤਾਲ ਕੀਤੀ ਸੀ। ਸਾਡੇ ਕੁਆਟਰਾਂ ਦੇ ਵਿੱਚੋਂ ਪੁੱਛਿਆ ਗਿਆ ਸੀ, ਸਾਡੇ ਆਂਢੋ ਗੁਆਂਢੋਂ ਪੁੱਛਿਆ ਗਿਆ ਸੀ, ਸਟਾਫ ਨੂੰ ਪੁੱਛਿਆ ਗਿਆ ਸੀ। ਉਸ ਫਲਾਈਂਗ ਵਿਭਾਗ ਨੇ ਕੀ ਰਿਪੋਰਟ ਦਿੱਤੀ, ਕੀ ਨਹੀਂ ਦਿੱਤੀ, ਮੈਨੂੰ ਨਹੀਂ ਪਤਾ, ਪਰ ਮੈਨੂੰ ਕੋਈ ਚਿੱਠੀ ਪੱਤਰ ਨਹੀਂ ਆਇਆ। 2015 ਦੇ ਵਿੱਚ ਮੈਂ ਬਤੌਰ ਗ੍ਰੰਥੀ ਸ਼੍ਰੀ ਹਰਿਮੰਦਰ ਸਾਹਿਬ ਜੀ ਦੀ nterview ਦੇਣ ਗਿਆ। ਮੇਰੀ ਫਾਈਲ ਫਰੋਲੀ ਹੋਣੀ ਹੈ, ਕਿਉਂਕਿ ਨਿਯਮ ਹੈ ਫਾਈਲ ਫਰੋਲੀ ਜਾਂਦੀ ਹੈ, ਜਿਹਦੇ ਤੇ ਇਹਦੇ ਸੰਗੀਨ ਦੋਸ਼ ਹੋਣ ਉਹਨੂੰ nterview ਲਈ ਨਹੀਂ ਬੁਲਾਇਆ ਜਾਂਦਾ। ਮੈਨੂੰ nterview ਲਈ ਬੁਲਾਇਆ ਗਿਆ। 2017 ਦੇ ਵਿੱਚ ਮੈਨੂੰ ਤਖਤ ਸ੍ਰੀ ਦਮਦਮਾ ਸਾਹਿਬ ਦੀ ਸੇਵਾ ਸੌਂਪੀ। ਉਦੋਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮੇਰੀ ਫਾਈਲ ਫਰੋਲੀ ਹੋਣੀ ਹੈ। ਜੇ ਫਲਾਈਂਗ ਵਿਭਾਗ ਨੇ ਮੈਨੂੰ ਝੂਠਾ ਸਾਬਤ ਕੀਤਾ ਹੋਇਆ ਜਾਂ ਕੀਤਾ ਹੁੰਦਾ ਤੇ ਉਹ ਜ਼ਰੂਰ ਉਹਨਾਂ ਦੀ ਨਜ਼ਰੀ ਪਿਆ ਹੋਣਾ। ਮੈਨੂੰ ਤਖਤ ਸ੍ਰੀ ਦਮਦਮਾ ਸਾਹਿਬ ਦਾ ਜਥੇਦਾਰ ਨਿਯੁਕਤ ਨਹੀਂ ਸੀ ਕਰਨਾ, ਜੇ ਮੇਰੀ ਫਾਈਲ ਦੇ ਵਿੱਚੋਂ ਦੋਸ਼ ਹੁੰਦੇ ਤਾਂ। ਫਿਰ ਮੈਂ 2018 ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੀ ਬਤੌਰ ਕਾਰਜਕਾਰੀ ਜਥੇਦਾਰ ਵਜੋਂ ਸੇਵਾ ਸੰਭਾਲੀ।
ਇੱਕ ਉਹਨੇ ਮੇਰੇ ਤੇ ਦੋਸ਼ ਲਾਇਆ ਕਿ ਮੈਂ ਸਰਕਾਰੀ ਦਰਬਾਰੇ ਆਪਣੀ ਪਹੁੰਚ ਦੇ ਨਾਲ ਜਿੰਨੀਆਂ ਉਹਨੇ ਮੇਰੇ ਖਿਲਾਫ ਸ਼ਿਕਾਇਤਾਂ ਕੀਤੀਆਂ, ਉਹ ਸਾਰੀਆਂ ਰੁਕਵਾਈਆਂ। ਮੈਂ ਮੁਕਤਸਰ ਸਾਹਿਬ ਹੈੱਡ ਗ੍ਰੰਥੀ ਸੀ, ਕਥਾਵਾਚਕ ਸੀ। ਔਰ ਸਤਿਗੁਰੂ ਜੀ, ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਜੇ ਉਹਨੇ ਸ਼ਿਕਾਇਤਾਂ ਕੀਤੀਆਂ ਹੁੰਦੀਆਂ ਤਾਂ ਕੋਈ ਨਾ ਕੋਈ ਸਿਪਾਹੀ, ਕੋਈ ਅਫਸਰ, ਕੋਈ ਮੇਰੀ ਪੜਤਾਲ ਕਰਨ ਵਾਸਤੇ ਆਇਆ ਹੁੰਦਾ। ਜਿੰਨਾ ਚਿਰ ਮੈਂ ਮੁਕਤਸਰ ਰਿਹਾ, ਮੇਰੀ ਪੜਤਾਲ ਕਰਨ ਵਾਸਤੇ ਸਿਰਫ 2007 ਦੇ ਫਲਾਈਂਗ ਵਿਭਾਗ ਦੇ ਅਧਿਕਾਰੀਆਂ ਤੋਂ ਬਿਨਾਂ ਕੋਈ ਮੇਰੇ ਪਾਸ ਨਹੀਂ ਪੁੱਜਿਆ ਔਰ ਨਾ ਹੀ ਮੈਂ ਕਿਸੇ ਨੂੰ ਫੋਨ ਕੀਤਾ ਹੈਗਾ। ਜਦੋਂ ਮੇਰੇ ਖਿਲਾਫ ਸ਼ਿਕਾਇਤ ਹੀ ਕੋਈ ਨਹੀਂ ਗਈ ਤੇ ਮੈਂ ਫੋਨ ਕਿਹਨੂੰ ਕਰਨਾ ਸੀ, ਮੈਂ ਰੁਕਾਉਣੀ ਕਿੱਥੇ ਸੀ? ਨਾਲੇ ਮੇਰੇ ਉਸ ਵਕਤ ਹਸਤੀ ਕੀ ਸੀ ਕਿ ਉੱਚ ਪੱਧਰ ਤੇ ਜਾ ਕੇ ਮੈਂ ਉਹਦੀਆਂ ਦਿੱਤੀਆਂ ਦਰਖਾਸਤਾਂ ਨੂੰ ਰੋਕ ਸਕਦਾ। ਤੀਜਾ ਉਹਨੇ ਮੇਰੇ ਤੇ ਦੋਸ਼ ਲਾਇਆ ਹੈ ਕਿ ਮੈਂ ਉਹਦਾ ਘਰ ਉਜਾੜਿਆ। ਮੈਂ ਕੋਰਟ ਦੇ ਵਿੱਚ ਉਹਦੇ 10 ਸਾਲ ਮਾਮਲਾ ਚੱਲਿਆ, ਮੈਂ ਕਿਤੇ ਕੋਰਟ ਦੇ ਵਿੱਚ ਆਪਣੇ ਸਹੁਰੇ ਪਰਿਵਾਰ ਦੇ ਨਾਲ ਨਹੀਂ ਗਿਆ ਉਹਦੇ ਖਿਲਾਫ। ਮੈਂ ਉਹਦੇ ਖਿਲਾਫ ਕਿਤੇ ਕੋਈ ਗਵਾਹੀ ਨਹੀਂ ਦਿੱਤੀ, ਕਿਤੇ ਕੋਈ ਦਰਖਾਸਤ ਨਹੀਂ ਦਿੱਤੀ, ਨਾ ਉਹਨੇ ਮੇਰਾ ਨਾਂ ਲਿਆ ਕੋਰਟ ਦੇ ਵਿੱਚ ਕਿਤੇ। ਉਹਨੂੰ ਕੋਰਟ ਦੇ ਵਿੱਚ ਪੇਸ਼ ਕਰਦੇ ਰਹੇ ਆ। ਉਹਦੇ ਤੇ ਮੁਕੱਦਮਾ ਦਰਜ ਹੋਇਆ, ਦਰਜ ਹੋਏ ਮੁਕੱਦਮੇ ਕਾਰਨ ਉਹਨੂੰ ਨੌਕਰੀ ਤੋਂ ਹਟਾਇਆ ਗਿਆ। ਕਿਸੇ ਅਫਸਰ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ, ਮੈਂ ਉਹਦੇ ਖਿਲਾਫ ਕਿਸੇ ਨੂੰ ਕੋਈ ਗੱਲ ਕਹੀ ਹੋਵੇ ਆਪਣੇ ਸਹੁਰਿਆਂ ਦੇ ਹੱਕ ਦੇ ਵਿੱਚ, ਸਤਿਗੁਰੂ ਮੈਂ ਤੇਰਾ ਦੇਣਦਾਰ ਹਾਂ। ਮੈਂ 2017 ਦੇ ਵਿੱਚ ਸ਼੍ਰੀ ਮੁਕਤਸਰ ਸਾਹਿਬ ਛੱਡਿਆ ਔਰ 2007 ਤੋਂ ਲੈ ਕੇ 17 ਸਾਲਾਂ ਦੇ ਵਿੱਚ, 10 ਸਾਲਾਂ ਦੇ ਵਿੱਚ ਮੈਂ ਉਹਨੂੰ ਸਿਰਫ ਬਾਜ਼ਾਰ ਦੇ ਵਿੱਚ 3 ਜਾਂ 4 ਵਾਰ ਦੇਖਿਆ ਤੇ 17 ਤੋਂ ਲੈ ਕੇ ਹੁਣ ਤੱਕ ਮੈਂ ਉਹਦੇ ਬਾਰੇ ਪਤਾ ਹੀ ਨਹੀਂ ਕੀਤਾ ਕਿ ਉਹ ਮਰਿਆ ਜਾਂ ਜਿਉਂਦਾ, ਕਿੱਥੇ ਹੈ ਕਿੱਥੇ ਨਹੀਂ ਹੈ। ਔਰ ਸਭ ਤੋਂ ਵੱਡਾ ਦੋਸ਼ ਜਿਹੜਾ ਉਹਨੇ ਲਾਇਆ ਕਿ ਮੇਰੇ ਸਬੰਧ ਉਹਦੀ ਪਤਨੀ ਨਾਲ ਰਹੇ ਜਿਹੜੀ ਸਾਬਕਾ ਸੀ। ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ, ਜਦੋਂ ਸਾਡੀ ਸ਼ਾਦੀ ਹੋਈ ਉਹ 8ਵੀਂ 9ਵੀਂ ਚ ਪੜ੍ਹਦੀ ਸੀ, 12ਵੀਂ ਤੱਕ ਉਹਦੀ ਮੈਂ ਫੀਸ ਦੇ ਪੈਸੇ ਦਿੱਤੇ, ਪੜ੍ਹਾਇਆ ਉਹਨੂੰ ਆਪਣੀ ਬੇਟੀ ਸਮਝ ਕੇ, ਉਹਦੇ ਵਿਆਹ ਦੇ ਵਿੱਚ ਖਰਚਾ ਕੀਤਾ। ਔਰ ਮੈਂ ਤਖਤ ਸਾਹਿਬ ਦੀ ਇਸ ਫਸੀਲ ਤੋਂ ਪੰਜ ਪਿਆਰੇ ਸਾਹਿਬਾਨ ਦੀ ਹਾਜ਼ਰੀ 'ਚ ਔਰ ਸਮੁੱਚੀ ਸੰਗਤ ਦੇ ਵਿੱਚ ਆਪਣੇ ਸਤਿਗੁਰੂ ਸਾਹਿਬ ਦੀ ਹਜ਼ੂਰੀ 'ਚ ਇਹ ਗੱਲ ਕਹਿਣਾ ਕਿ ਜਿਹੜਾ ਉਹਨੇ ਮੇਰੇ ਤੇ ਦੋਸ਼ ਲਾਇਆ ਕਿ ਮੇਰੀ ਪਤਨੀ ਦੇ ਨਾਲ ਨਜਾਇਜ਼ ਸੰਬੰਧ ਹੈ, ਜੇ ਉਸ ਲੜਕੀ ਸਤਿੰਦਰਪਾਲ ਕੌਰ ਦੇ ਨਾਲ ਮੇਰੇ ਸੰਬੰਧ ਹੋਣ, ਨਜਾਇਜ਼ ਸੰਬੰਧ ਹੋਣ, ਜਿਸਮਾਨੀ ਸੰਬੰਧ ਹੋਣ, 1999 ਦੇ ਵਿੱਚ ਮੇਰੀ ਸ਼ਾਦੀ ਹੋਈ ਹੈ, ਉਦੋਂ ਤੋਂ ਲੈ ਕੇ ਅੱਜ ਤੱਕ, ਤਾਂ ਮੈਂ ਮੇਰੇ ਪਰਿਵਾਰ ਸਹਿਤ ਅਸੀਂ ਗਰਕ ਹੋ ਜਾਈਏ, ਜਿਹੜਾ ਉਹਨੇ ਝੂਠਾ ਦੋਸ਼ ਲਾਇਆ। ਤੇ ਨਹੀਂ ਹੇ ਸਤਿਗੁਰੂ, ਮੈਂ ਇੱਕ ਅਰਦਾਸ ਤੇਰੇ ਅੱਗੇ ਕਰਦਾ ਕਿ ਜਿਨ੍ਹਾਂ ਲੋਕਾਂ ਨੇ ਉਹਨੂੰ ਲੈ ਕੇ ਆਂਦਾ ਕੈਮਰੇ ਮੂਹਰੇ, ਉਹਨਾਂ ਨੂੰ ਜ਼ਰੂਰ ਨੰਗਿਆਂ ਕਰੀਂ। ਜਿਹੜੇ ਉਹਨੂੰ ਲਈ ਫਿਰਦੇ ਨੇ ਕਿ ਬਹੁਤ ਚੰਗਾ ਸੀ, ਹੇ ਸਤਿਗੁਰੂ, ਉਹਨਾਂ ਦੀਆਂ ਧੀਆਂ ਨੂੰ, ਭੈਣਾਂ ਨੂੰ ਉਹਦੇ ਵਰਗਾ ਚੰਗਾ ਘਰ ਵਾਲਾ ਮਿਲੇ, ਜੋ ਸਾਡੀ ਬੱਚੀ ਦੇ ਨਾਲ ਉਹ ਕਰਦਾ ਰਿਹਾ, ਜ਼ੁਲਮ ਕਰਦਾ ਰਿਹਾ, ਧੱਕਾ ਕਰਦਾ ਰਿਹਾ, ਗਰਭਵਤੀ ਦੇ ਪੇਟ ਦੇ ਵਿੱਚ ਲੱਤਾਂ ਮਾਰਦਾ ਰਿਹਾ, ਆਪਣੇ ਮਲ ਦੇ ਨਾਲ ਕੱਪੜੇ ਲਬੇੜ ਕੇ ਤੇ ਉਹਨੂੰ ਧੋਣ ਵਾਸਤੇ ਮਜਬੂਰ ਕਰਦਾ ਰਿਹਾ। ਮੈਂ ਅੱਜ ਆਪ ਸਭ ਸੰਗਤ ਦੀ ਹਾਜ਼ਰੀ ਦੇ ਵਿੱਚ ਦੱਸਦਾ, ਔਰ ਜਿਹੜੇ ਮੈਂ ਗੁਨਾਹ ਕੀਤੇ, ਮੈਂ ਉਹ ਵੀ ਦੱਸਦਾ ਅੱਜ ਮੈਂ ਕਿਹੜੇ ਗੁਨਾਹ ਕੀਤੇ ਹੈ। ਪਹਿਲਾ ਗੁਨਾਹ ਮੈਂ ਕੀਤਾ ਕਿ ਉਹਦੀਆਂ ਬੱਚੀਆਂ ਨੂੰ ਮੈਂ ਭਾਂਡੇ ਮਾਂਜਣ ਵਾਸਤੇ ਮਜਬੂਰ ਨਹੀਂ ਹੋਣ ਦਿੱਤਾ, ਅਨਾਥ ਆਸ਼ਰਮ ਜਾਣ ਵਾਸਤੇ ਮੈਂ ਉਹਨਾਂ ਨੂੰ ਮਜਬੂਰ ਨਹੀਂ ਹੋਣ ਦਿੱਤਾ। ਉਹਨਾਂ ਨੂੰ ਆਪਣੀਆਂ ਧੀਆਂ ਬਣਾ ਕੇ ਪੜ੍ਹਾਇਆ, ਅੱਜ ਪੜ੍ਹ ਰਹੀਆਂ ਨੇ। ਇੱਕ ਵਿਦੇਸ਼ ਪੜ੍ਹਦੀ ਹੈ, ਇੱਕ ਇੱਥੇ ਪੜ੍ਹਦੀ ਹੈ, ਚੰਗੀ ਯੂਨੀਵਰਸਿਟੀ ਦੇ ਵਿੱਚ ਪੜ੍ਹਦੀ ਹੈ ਵਿਦੇਸ਼ ਦੇ ਵਿੱਚ। ਦੂਜਾ ਜਿਹੜਾ ਮੈਂ ਗੁਨਾਹ ਕੀਤਾ ਹੈ, ਉਹ ਮੈਂ 2 ਦਸੰਬਰ ਨੂੰ ਪੰਜ ਸਿੰਘ ਸਾਹਿਬਾਨ ਨੇ ਜਿਹੜਾ ਫੈਸਲਾ ਕੀਤਾ, ਉਹਦੇ ਵਿੱਚ ਸ਼ਾਮਲ ਹੋ ਕੇ ਕੀਤਾ ਹੈ। ਤੇ ਤੀਜਾ ਜਿਹੜਾ ਗੁਨਾਹ ਕੀਤਾ ਹੈ, ਉਹ 2 ਦਸੰਬਰ ਦੇ ਫੈਸਲੇ ਤੋਂ ਬਾਅਦ ਜਦੋਂ ਮੇਰੇ ਤੱਕ ਅਪਰੋਚ ਹੋਈ ਹੈ ਤੇ ਮੈਂ ਸਪਸ਼ਟ ਸ਼ਬਦਾਂ ਦੇ ਵਿੱਚ ਇਹ ਕਹੇ ਹੈ ਕਿ 2 ਦਸੰਬਰ ਨੂੰ ਹੋਏ ਫੈਸਲੇ ਨੂੰ ਡਾਇਵਰਟ ਕਰਨ ਦੇ ਲਈ ਮੈਂ ਕਿਸੇ ਵੀ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ 'ਚ ਸ਼ਾਮਲ ਹੋ ਕੇ ਪਾਪਾਂ ਦਾ ਭਾਗੀ ਨਹੀਂ ਬਣੂੰਗਾ। ਇਹ ਮੇਰੇ ਗੁਨਾਹ ਨੇ, ਜਿਨ੍ਹਾਂ ਗੁਨਾਹਾਂ ਦੀ ਸਜ਼ਾ ਮੈਨੂੰ ਬਾਜ਼ਾਰਾਂ ਦੇ ਵਿੱਚ, ਮੇਰੇ ਪਰਿਵਾਰ ਨੂੰ, ਸੋਸ਼ਲ ਮੀਡੀਆ ਦੇ ਉੱਤੇ, ਸੜਕਾਂ ਦੇ ਉੱਤੇ, ਜਗ੍ਹਾ ਜਗ੍ਹਾ ਪ੍ਰਚਾਰ ਕੇ ਜਿਹੜਾ ਹੈ ਉਹ ਨੰਗਾ ਕਰਨ ਦਾ ਜਿਹੜਾ ਯਤਨ ਕੀਤਾ ਗਿਆ, ਕਿਰਦਾਰ ਕੁਸ਼ੀ ਜਿਹੜੀ ਹੈ ਮੇਰੀ ਕੀਤੀ ਗਈ ਹੈ। ਔਰ ਆਖਰ ਦੇ ਵਿੱਚ ਮੈਂ ਫੇਰ ਕਹਿੰਦਾ ਕਿ ਜੇ ਉਸ ਲੜਕੀ ਨਾਲ ਮੇਰੇ ਜਿਸਮਾਨੀ, ਮੇਰੇ ਸਰੀਰਕ ਨਜਾਇਜ਼ ਸੰਬੰਧ ਹੋਣ, ਹੇ ਸਤਿਗੁਰੂ, ਮੈਨੂੰ ਗਰਕ ਕਰੀਂ। ਮੈਂ ਪੰਜ ਪਿਆਰੇ ਸਾਹਿਬਾਨ ਦੀ ਹਾਜ਼ਰੀ 'ਚ ਕਹਿੰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਜੋ ਅਰਦਾਸ ਕੀਤੀ ਗਈ ਤਖਤ ਦਮਦਮਾ ਸਾਹਿਬ ਤੇ, ਆਪਣੇ ਦੋਸ਼ਾਂ ਬਾਰੇ ਗੱਲ ਕਰਨ ਤੋਂ ਬਾਅਦ ਉਸ ਨੂੰ ਗਿਆਨੀ ਰਘਬੀਰ ਸਿੰਘ ਜੀ ਨੇ ਕਬੂਲ ਕਰ ਲਿਆ ਕਿ ਠੀਕ ਹੈ, ਹੁਣ ਕੋਈ ਲੋੜ ਨਹੀਂ ਇਨਕੁਆਇਰੀ ਦੀ। ਸੋ ਇਹ ਵੀ ਇੱਕ ਵੱਡੀ ਚਪੇੜ ਪਈ ਆ ਬਾਦਲ ਦਲੀਆਂ ਦੇ ਮੂੰਹ ਤੇ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਮੂੰਹ ਤੇ। ਗੱਲ ਮੁੱਕਦੀ ਨਹੀਂ, ਇਹ ਜੋ ਤਿੰਨ ਮੈਂਬਰੀ ਕਮੇਟੀ ਬਣਾਈ ਸੀ, ਇਸ ਕਮੇਟੀ ਦਾ ਵੀ ਉਹਨਾਂ ਨੇ ਇਹ ਕਹਿ ਕੇ ਕਿ ਇਨਕੁਆਇਰੀ ਦੀ ਕੋਈ ਲੋੜ ਨਹੀਂ, ਜਲੂਸ ਕੱਢ ਦਿੱਤਾ। ਉਸ ਕਮੇਟੀ ਵਿੱਚ ਹਨ ਕੌਣ, ਮੈਂ ਤੁਹਾਨੂੰ ਇਹ ਵੀ ਚਾਨਣਾ ਜ਼ਰੂਰ ਪਾਉਣਾ ਚਾਹਨਾ, ਜਰਾ ਮੇਰੇ ਦਰਸ਼ਕ ਧਿਆਨ ਨਾਲ ਸੁਣਨ। ਉਸ ਕਮੇਟੀ ਵਿੱਚ ਹਨ ਰਘੁਜੀਤ ਸਿੰਘ ਵਿਰਕ, ਜੋ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਹਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ। ਇਹ ਕੌਣ ਹਨ, ਇਹ ਸੁਣੋ। ਇਹਨਾਂ ਨੂੰ ਬੀਬੀ ਸੁਰਿੰਦਰ ਕੌਰ, ਜੋ ਕਿ ਪ੍ਰਕਾਸ਼ ਸਿੰਘ ਬਾਦਲ ਦੀ ਪਤਨੀ ਸਨ, ਇਹ ਉਹਨਾਂ ਦੀ ਭੈਣ ਦੇ ਰਿਸ਼ਤੇਦਾਰੀ ਚੋਂ ਹਨ। ਔਰ ਇੱਕ ਦੂਜਾ ਤੱਥ ਵੀ ਮੈਂ ਤੁਹਾਨੂੰ ਦੱਸਦਾ, ਸਿਰਫ ਇਹ ਨਜ਼ਦੀਕੀ ਰਿਸ਼ਤੇਦਾਰੀ ਨਹੀਂ ਸੁਖਬੀਰ ਬਾਦਲ ਦੀ ਇਹਨਾਂ ਨਾਲ, ਉਹਨਾਂ ਦੀ ਮਾਸੀ ਦੇ ਰਿਸ਼ਤੇਦਾਰ ਹਨ, ਬਲਕਿ ਇਹ ਵੀ ਜਾਣਨਾ ਜ਼ਰੂਰੀ ਹੈ ਕਿ ਇਹ ਚੋਣ ਹਾਰ ਗਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ ਦੀ 2011 ਚ। ਪ੍ਰਕਾਸ਼ ਸਿੰਘ ਬਾਦਲ ਜੋ ਕਿ ਆਪਣੀ ਘਰਵਾਲੀ ਦੀ ਈਨ ਹਮੇਸ਼ਾ ਪੁਗਾਉਂਦੇ ਸੀ, ਉਹਨਾਂ ਨੇ ਰਘੁਜੀਤ ਸਿੰਘ ਨੂੰ ਨਾਮੀਨੇਟ ਕਰਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ, ਅਤੇ ਉਸ ਤੋਂ ਬਾਅਦ ਉਹਨਾਂ ਨੂੰ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਵੀ ਬਣਾ ਦਿੱਤਾ। ਲਿਫਾਫੇ ਚੋਂ ਉਹਨਾਂ ਦਾ ਨਾਂ ਕੱਢਿਆ। ਸੋ ਇਹ ਤਾਂ ਹੋਈ ਗੱਲ, ਹੁਣ ਮਸਲੇ ਹੱਲ ਹੋ ਗਿਆ ਕਿ ਗਿਆਨੀ ਹਰਪ੍ਰੀਤ ਸਿੰਘ ਵਿਰੁੱਧ ਕੋਈ ਇਨਕੁਆਇਰੀ ਨਹੀਂ ਹੋਏਗੀ। ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਜਨਤਕ ਕਹਿ ਦਿੱਤਾ, ਮੀਡੀਆ ਨੂੰ ਕਹਿ ਦਿੱਤਾ ਕਿ ਹੁਣ ਇਨਕੁਆਇਰੀ ਦੀ ਕੋਈ ਲੋੜ ਨਹੀਂ। ਸੋ ਇਹ ਜਿਹੜਾ ਹਰਜਿੰਦਰ ਸਿੰਘ ਧਾਮੀ ਸ਼ਰਾਰਤਾਂ ਕਰ ਰਿਹਾ ਸੀ ਔਰ ਸੁਖਬੀਰ ਬਾਦਲ ਦੀਆਂ ਉਂਗਲਾਂ ਤੇ ਨੱਚਦਾ, ਔਰ ਉਸਨੇ ਜਿਹੜੀ ਇਸ ਕਮੇਟੀ ਦੀ, ਰਘੁਜੀਤ ਸਿੰਘ ਵਿਰਕ ਵਾਲੀ ਤਿੰਨ ਮੈਂਬਰੀ ਕਮੇਟੀ ਦੀ ਇੱਕ ਮਹੀਨਾ ਮਿਆਦ ਕਰ ਦਿੱਤੀ, ਇਹ ਸਭ ਕੁਝ ਹੁਣ ਖਾਰਜ ਹੋ ਗਿਆ, ਠੱਪ ਹੋ ਗਿਆ। ਹੁਣ ਤਾਂ ਹਰਜਿੰਦਰ ਸਿੰਘ ਧਾਮੀ ਨੂੰ ਕਹਿਣਾ ਪਏਗਾ ਕਿ ਬਈ ਜੋ ਕਾਰਵਾਈ ਅਸੀਂ ਕੀਤੀ ਹੈ, ਜੋ ਪਾਵਰਾਂ ਉਹਨਾਂ ਦੀਆਂ ਲਈਆਂ, ਉਹ ਫੇਰ ਲਾਗੂ ਹੋ ਗਈਆਂ, ਉਹ ਫੁੱਲ ਫਲੈਜਡ ਅੱਜ ਤੋਂ ਜਥੇਦਾਰ ਆਪੇ ਹੀ ਬਣ ਜਾਂਦੇ ਹਨ। ਜਦੋਂ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਉਹਨਾਂ ਨੂੰ ਕਲੀਨ ਚਿੱਟ ਦੇ ਦਿੱਤੀ ਹੈ, ਉਹਨਾਂ ਨੇ ਜਿਹੜੀ ਗੁਰੂ ਮਹਾਰਾਜ ਨੂੰ ਅਪੀਲ ਕੀਤੀ ਤਖਤ ਸ੍ਰੀ ਦਮਦਮਾ ਸਾਹਿਬ ਪੰਜ ਪਿਆਰਿਆਂ ਦੀ ਹਜ਼ੂਰੀ 'ਚ, ਉਸ ਨੂੰ ਸੰਤੁਸ਼ਟ ਹੋ ਗਏ। ਉਹਨਾਂ ਨੇ ਉਸ ਨੂੰ ਕਬੂਲ ਕਰਕੇ ਕਿਹਾ ਕਿ ਕੋਈ ਇਨਕੁਆਇਰੀ ਦੀ ਲੋੜ ਨਹੀਂ। ਸੋ ਇਹ ਵੱਡੀ ਚਪੇੜ ਪਈ ਹੈ ਸੁਖਬੀਰ ਬਾਦਲ ਤੇ ਹਰਜਿੰਦਰ ਸਿੰਘ ਧਾਮੀ ਤੇ ਰਘੁਜੀਤ ਸਿੰਘ ਦੇ ਮੂੰਹ ਤੇ। ਹੁਣ ਅਸੀਂ ਆਨੇ ਹਾਂ ਜਿਹੜੀ ਤੀਸਰੀ ਬਹੁਤ ਵੱਡੀ ਗੱਲ ਉਹਨਾਂ ਨੇ ਕੀਤੀ ਹੈ। ਉਹਨਾਂ ਨੇ ਕਿਹਾ ਨਰੈਣ ਸਿੰਘ ਚੌੜਾ ਦੀ ਜਿਹੜੀ ਪਗਲੀ ਹੈ, ਇਹ ਜਾਣੇ ਅਣਜਾਣੇ ਨਹੀਂ ਉਤਰੀ, ਇਹ ਤੇ ਲਾਈ ਗਈ ਹੈ ਐਂ ਕਰਕੇ।
ਪਿੱਛੋਂ ਦੀ ਜਾ ਕੇ, ਕਿਉਂਕਿ ਨਰਾਇਣ ਸਿੰਘ ਚੌੜਾ ਉਸ ਵੇਲੇ ਪੁਲਿਸ ਨੇ ਫੜਿਆ ਹੋਇਆ ਸੀ, ਕਾਬੂ ਕੀਤਾ ਹੋਇਆ ਸੀ, ਉਸ ਨੂੰ ਉਹਨਾਂ ਨੇ ਆਪਣੇ ਕਬਜ਼ੇ 'ਚ ਲੈ ਲਿਆ ਸੀ, ਤੋਂ ਪਿੱਛੋਂ ਦੀ ਜਾ ਕੇ ਉਹਨਾਂ ਦੀ ਪਗੜੀ ਜਿਹੜੀ ਹੈ ਉਹ ਜਸਪ੍ਰੀਤ ਸਿੰਘ ਯੂਥ ਅਕਾਲੀ ਦਲ ਪਠਾਨਕੋਟ ਨੇ ਹੱਥ ਮਾਰ ਕੇ ਸਿੱਟੀ। ਸੋ ਇਸ ਦਾ ਮਤਲਬ ਇਹ ਹੈ ਕਿ ਜਸਪ੍ਰੀਤ ਸਿੰਘ ਨੇ ਜੋ ਇਹ ਸਿੱਖੀ ਦਾ ਗੁਨਾਹ ਕੀਤਾ, ਇਹ ਵੀ ਅਕਾਲ ਤਖਤ ਦੀ ਨਜ਼ਰ ਵਿੱਚ ਹੈ। ਅਕਾਲ ਤਖਤ ਜੀ ਦੇ ਜਥੇਦਾਰ ਸਾਹਿਬ ਨੇ ਸਪਸ਼ਟ ਕਰ ਦਿੱਤਾ। ਉਸ ਗੁਨਾਹ ਤੇ ਕਦੋਂ ਕਾਰਵਾਈ ਹੁੰਦੀ ਹੈ, ਇਹ ਤਾਂ ਹੁਣ ਸਮਾਂ ਹੀ ਦੱਸੇਗਾ। ਔਰ ਮੈਂ ਇੱਥੇ ਕੁਝ ਹੋਰ ਵੀ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ। ਤੇ ਇਸ ਤੋਂ ਪਹਿਲੇ ਅਸੀਂ ਕੱਲ੍ਹ ਹੀ ਵੀਡੀਓ ਪਾਈ ਹੈ ਜਿਹਦੇ 'ਚ ਅਸੀਂ ਕਰਨੈਲ ਸਿੰਘ ਪੰਜੋਲੀ ਜੀ, ਜੋ ਪਿਛਲੇ 22 ਸਾਲ ਤੋਂ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਔਰ ਹੋਰ ਉੱਚੇ ਰੁਤਬਿਆਂ ਤੇ ਰਹਿ ਚੁੱਕੇ ਨੇ ਅਕਾਲੀ ਦਲ ਬਾਦਲ ਵਿੱਚ ਵੀ, ਉਹਨਾਂ ਨੇ ਜੋ ਇੱਕ ਡੈਲੀਗੇਸ਼ਨ ਗਿਆ 8 ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਅਤੇ ਪਹਿਲੀ ਤਰੀਕ ਮਿਲਿਆ ਸੀ ਤਖਤ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਨੂੰ, ਉਹਨਾਂ ਨੇ ਇੱਕ ਪੇਜ ਦੀ ਉਹਨਾਂ ਨੂੰ ਜੋ ਆਪਣੀ ਰਿਪਰੈਜ਼ੈਂਟੇਸ਼ਨ ਦਿੱਤੀ ਸੀ, ਜੋਦੜੀ ਕੀਤੀ, ਉਹਦੇ 'ਚ ਮੰਗ ਕੀਤੀ ਸੀ ਕਿ ਕਿਉਂਕਿ 2 ਦਸੰਬਰ ਦੇ ਇਹ ਲਾਗੂ ਨਹੀਂ ਕਰ ਰਹੇ ਹੁਕਮਨਾਮੇ, ਤਾਂ ਬਾਦਲ ਦਲੀਆਂ ਵਿਰੁੱਧ ਕਾਰਵਾਈ ਆਰੰਭ ਕੀਤੀ ਜਾਵੇ। ਸੋ ਉਹ ਜੋ ਕਾਰਵਾਈ ਆ ਉਹਦੇ ਵਿੱਚ ਐਡਵੋਕੇਟ ਰਜਿੰਦਰ ਸਿੰਘ ਧਾਮੀ ਵੀ ਆਉਂਦੇ ਨੇ, ਕਿਉਂਕਿ ਉਹ 7 ਮੈਂਬਰੀ ਕਮੇਟੀ ਦੇ ਮੈਂਬਰ ਸਨ ਤੇ ਉਹਨਾਂ ਨੇ ਹਲੇ ਤੱਕ ਉਸ ਦੀ ਨਾ ਮੀਟਿੰਗ ਬੁਲਾਈ ਹੈ, ਨਾ ਕੋਈ ਕਾਰਵਾਈ ਕੀਤੀ ਹੈ। 1 ਮਹੀਨੇ ਤੋਂ ਉੱਪਰ ਦਾ ਸਮਾਂ ਲੰਘ ਚੁੱਕਾ ਹੈ, ਉਹ ਵੀ ਗੁਨਾਹਗਾਰ ਹਨ। ਸੋ ਇਹ ਜਿਹੜੀ ਮੰਗ ਕੀਤੀ ਇਹਨਾਂ 8 ਮੈਂਬਰਾਂ ਨੇ, ਉਹਨਾਂ ਨੇ ਕਿਹਾ ਵੀ ਇਹਨਾਂ ਨੂੰ ਪੰਥ ਵਿੱਚੋਂ ਛੇਕਿਆ ਜਾਏ, ਇਹਨਾਂ ਉੱਪਰ ਐਕਸ਼ਨ ਲਿਆ ਜਾਏ। ਪਰ ਉਹਦੇ ਬਦਲੇ ਵਿੱਚ ਜੋ ਰਿਐਕਸ਼ਨ, ਪ੍ਰਤੀਕਰਮ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਕੀਤਾ, ਉਹ ਵੀ ਬਾਮਿਸਾਲ ਹੈ। ਉਹਨਾਂ ਨੇ ਕਿਹਾ ਕਿ ਹੁਣ ਤੁਸੀਂ ਪੰਥ ਦੀ ਸੰਗਤ ਕੋਲ ਜਾਓ, ਪੰਥਕ ਲੋਕਾਂ ਕੋਲ ਜਾਓ, ਪਿੰਡ ਪਿੰਡ, ਗਲੀ ਗਲੀ, ਮੁਹੱਲੇ ਜਾਓ ਅਤੇ ਸੰਗਤਾਂ ਨੂੰ ਕਹੋ ਕਿ ਉਹ ਇਹਨਾਂ ਅਕਾਲੀ ਲੀਡਰਾਂ ਤੋਂ, ਬਾਦਲ ਵਾਲਿਆਂ ਤੋਂ ਆਪਣਾ ਹੁਕਮਨਾਮਾ ਲਾਗੂ ਕਰਾਉਣ, ਕਿਉਂਕਿ ਅਕਾਲ ਤਖਤ ਸਾਹਿਬ ਤਾਂ ਸਿਰਫ ਹੁਕਮਨਾਮੇ ਇਸ਼ੂ ਕਰ ਸਕਦਾ ਹੈ, ਉਹਨਾਂ ਕੋਲ ਕੋਈ ਅਕਾਲੀ ਫੂਲਾ ਸਿੰਘ ਵਰਗੀ ਫੌਜ ਤੇ ਹੁਣ ਹੈ ਨਹੀਂ। ਇਸ ਕਰਕੇ ਇਹ ਬਾਕੀ ਦੀ ਜੋ ਕਾਰਵਾਈ ਹੈ ਉਹ ਹੁਣ ਸੰਗਤ ਨੇ ਕਰਨੀ ਹੈ। ਔਰ ਤੁਸੀਂ ਹੈਰਾਨ ਹੋਵੋਗੇ, ਜੇਕਰ ਇਹ ਨਹੀਂ ਜਾਂਦੇ ਜੇਕਰ ਇਹ ਸਾਰੇ ਹਊ ਬਹੂ ਲਾਗੂ ਨਹੀਂ ਕਰਦੇ ਹੁਕਮਨਾਮੇ, ਤੇ ਤੁਸੀਂ ਦੇਖਿਓ ਇਹਨਾਂ ਦਾ ਪਿੰਡਾਂ ਵਿੱਚ ਕੀ ਹਾਲ ਹੋਏਗਾ। ਕਰਨੈਲ ਸਿੰਘ ਪੰਜੋਲੀ ਜੀ ਦਾ ਕਹਿਣਾ ਹੈ ਕਿ ਇਹਨਾਂ ਨੂੰ ਪਿੰਡਾਂ ਵਿੱਚ ਲੋਕ ਵੜਨ ਹੀ ਨਹੀਂ ਦੇਣਗੇ। ਮਾਲਵਾ ਸਾਰਾ ਇਹਨਾਂ ਤੋਂ ਬਹੁਤ ਦੁਖੀ ਹੈ, ਸੰਗਤਾਂ ਬਹੁਤ ਦੁਖੀ ਹਨ, ਜਿਸ ਤਰ੍ਹਾਂ ਇਹ ਜਥੇਦਾਰ ਸਾਹਿਬਾਨਾਂ ਦੀ ਕਿਰਦਾਰ ਕੁਸ਼ੀ ਕਰ ਰਹੇ ਹਨ। ਸੋ ਇਹਨਾਂ ਉੱਪਰ ਐਕਸ਼ਨ ਹੋਣਾ ਜ਼ਰੂਰੀ ਹੈ। ਸੋ ਇਹ ਜੋ ਅੱਜ ਦੀ ਵੀਡੀਓ ਅਸੀਂ ਬਣਾਈ ਹੈ, ਇਹ ਵੀਡੀਓ ਅਸੀਂ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਰਘਬੀਰ ਸਿੰਘ ਹੋਰਾਂ ਦੀ ਅੱਜ ਸਵੇਰੇ ਹੀ ਅੰਮ੍ਰਿਤਸਰ 'ਚ ਪ੍ਰੈਸ ਨਾਲ ਜੋ ਮਿਲਣੀ ਹੋਈ ਆ, ਉਸ ਤੋਂ ਵਿੱਚ ਜੋ ਉਹਨਾਂ ਦਾ ਬਿਆਨ ਹੈ, ਉਸ ਦਾ ਅਸੀਂ ਤੁਹਾਡੇ ਨਾਲ ਮੁਲਾਂਕਣ ਐਨਾਲਿਸਿਸ ਕਰਕੇ ਤੁਹਾਡੇ ਨਾਲ ਸਾਂਝਾ ਕੀਤਾ। ਤਾਂ ਹੁਣ ਦੇਖਦੇ ਹਾਂ ਕਿ ਅਸੀਂ ਫੇਰ ਆਵਾਂਗੇ ਇੱਕ ਹੋਰ ਮੁੱਦੇ ਤੇ ਇੱਕ ਵੀਡੀਓ ਲੈ ਕੇ ਤੁਹਾਡੇ ਨਾਲ। ਤਦ ਤੱਕ ਅਸੀਂ ਆਗਿਆ ਮੰਗਦੇ ਹਾਂ। ਧੰਨਵਾਦ, ਸਤਿ ਸ੍ਰੀ ਅਕਾਲ।